ਪਿਆਰੇ ਪੰਜਾਬ ਵਾਸੀਓ, ਅੱਜ ਮੈਂ ਤੁਹਾਨੂੰ ਇੱਕ ਮਹੱਤਵਪੂਰਨ ਵਿਸ਼ੇ ਪਰ ਗੱਲ ਕਰਨਾ ਚਾਹੁੰਦਾ ਹਾਂ। ਜੌਨ ਮਾਰਟਨ ਲੂਥਰ ਕਿੰਗ, ਉਹਨਾਂ ਨੇ ਕਿਹਾ ਸੀ, ਸਾਡਾ ਜੀਵਨ ਉਸ ਦਿਨ ਖਤਮ ਹੋਣ ਲੱਗਦਾ ਹੈ ਜਿਸ ਦਿਨ ਅਸੀਂ ਮਹੱਤਵਪੂਰਨ ਵਿਸ਼ਿਆਂ ਪਰ ਆਪਣੀ ਚੁੱਪ ਧਾਰ ਲੈਂਦੇ ਹਾਂ। ਪੰਜਾਬ ਵਾਸੀਓ, ਇਹ ਮੈਂ ਇੱਕ ਮੁੱਦਾ ਹੈ ਸਿੱਖਿਆ ਅਧਿਕਾਰ ਕਾਨੂੰਨ 2009, ਜਿਸ ਦੇ ਉੱਪਰ ਪੰਜਾਬ ਦੇ ਵਿੱਚ ਅੱਜ ਤੱਕ ਇੱਕ ਵੀ ਬੱਚਾ ਦਾਖਲ ਨਹੀਂ ਹੋਇਆ। ਘੱਟੋ ਘੱਟ 10 ਲੱਖ ਬੱਚੇ ਮਿਆਰੀ ਸਿੱਖਿਆ ਤੋਂ ਵਾਂਝੇ ਰਹਿ ਗਏ। ਇਹ ਕਾਨੂੰਨ ਪਾਰਲੀਮੈਂਟ ਵੱਲੋਂ ਪਾਸ ਹੋਣ ਉਪਰੰਤ 1/4/2010 ਦੇ ਵਿੱਚ ਪੂਰੇ ਭਾਰਤ ਵਿੱਚ ਲਾਗੂ ਸੀ, ਪਰੰਤੂ ਉਸ ਸਮੇਂ ਦੀ ਸਰਕਾਰ, ਪੰਜਾਬ ਸਰਕਾਰ ਹੈਡਡ ਬਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਨੋਟੀਫਿਕੇਸ਼ਨ ਡਿਫੈਕਟ ਪਾਤਾ। ਪਹਿਲਾਂ ਤਾਂ ਨੋਟੀਫਿਕੇਸ਼ਨ ਦੇਰੀ ਲਾਈ, ਫਿਰ ਡਿਫੈਕਟ ਪਾਤਾ। ਡਿਫੈਕਟ ਇਹ ਪਾਇਆ ਵੀ ਪਹਿਲਾਂ ਬੱਚਾ ਜਾਵੇ ਸਰਕਾਰੀ ਸਕੂਲ 'ਚ, ਜੇ ਉੱਥੇ ਦਾਖਲਾ ਨਹੀਂ ਮਿਲਦਾ, ਸੀਟ ਨਹੀਂ ਮਿਲਦੀ, NOC ਲੈ ਕੇ ਫਿਰ ਪ੍ਰਾਈਵੇਟ ਸਕੂਲ 'ਚ ਦਾਖਲਾ ਲੈ ਸਕਦਾ ਹੈ। ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ 'ਚ ਕੋਈ ਫਿਕਸ ਸੀਟਾਂ ਨਹੀਂ ਹੈ। ਜਦ ਫਿਕਸ ਸੀਟਾਂ ਹੀ ਨਹੀਂ ਹੈਗੀਆਂ, ਜਿਵੇਂ ਮੈਡੀਕਲ ਕਾਲਜਾਂ 'ਚ ਫਿਕਸ ਹੁੰਦੀ ਹੈ, ਜੇ 50 ਸੀਟਾਂ ਹੈ ਤਾਂ 51 ਦਾਖਲ ਨਹੀਂ ਕਰ ਸਕਦੇ, ਭਾਵੇਂ ਚੀਫ ਮਿਨਿਸਟਰ ਚਾਹੇ ਜਾਂ ਗਵਰਨਰ। ਤੇ ਇਸੇ ਤਰ੍ਹਾਂ ਸਰਕਾਰੀ ਸਕੂਲਾਂ ਵਿੱਚ ਕੋਈ ਸੀਟਾਂ ਫਿਕਸ ਨਾ ਹੋਣ ਕਰਕੇ ਅੱਜ ਤੱਕ ਕਿਸੇ ਨੂੰ ਦਾਖਲੇ ਦੇਣ ਤੋਂ ਨਾਂਹ ਨਹੀਂ ਕੀਤੀ ਤੇ ਇੱਕ ਵੀ NOC issue ਨਹੀਂ ਹੋਇਆ ਤੇ ਇੱਕ ਵੀ ਬੱਚਾ ਪੰਜਾਬ ਦੇ ਪ੍ਰਾਈਵੇਟ ਅਨਏਡਡ ਸਕੂਲਾਂ ਵਿੱਚ ਦਾਖਲਾ ਨਹੀਂ ਲੈ ਸਕਿਆ। ਇਸੇ ਕਰਕੇ ਫਿਰ ਦਾਖਲਾ ਨਾ ਹੋਣ ਕਰਕੇ ਅਸੀਂ ਧਰਨੇ ਵੀ ਲਾਏ, ਅਸੀਂ ਅਖਬਾਰਾਂ 'ਚ ਖਬਰਾਂ ਦਿੱਤੀਆਂ ਤੇ ਅਸੀਂ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ। ਜਦੋਂ ਪੰਜਾਬ ਸਰਕਾਰ ਨੇ ਇਸ ਪਰ ਚੁੱਪ ਧਾਰੀ ਰੱਖੀ ਤਾਂ ਫਿਰ ਸਾਨੂੰ ਅੰਤ ਨੂੰ ਜਨਵਰੀ 2024 ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਹਾਈ ਕੋਰਟ 'ਚ PIL ਦਾਖਲ ਕਰਨੀ ਪਈ। ਅਸੀਂ ਸ਼੍ਰੀ ਓਂਕਾਰਨਾਥ ਜੀ, ਸ਼੍ਰੀ ਫਤਿਹ ਜੰਗ ਸਿੰਘ ਜੀ ਤੇ ਮੈਂ ਕਿਰਪਾਲ ਸਿੰਘ, ਅਸੀਂ ਇੱਕ ਰਿਟ ਫਾਈਲ ਕੀਤੀ ਤੇ ਦੋ ਰਿਟਾਂ ਹੋਰ ਫਾਈਲ ਹੋਈਆਂ ਤੇ ਉਸ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 19 ਫਰਵਰੀ 2025 ਨੂੰ ਆਰਡਰ ਕੀਤੇ ਨੇ ਵੀ ਪੰਜਾਬ ਸਰਕਾਰ ਨੂੰ ਵੀ ਇਹ ਪ੍ਰਾਈਵੇਟ ਸਕੂਲਾਂ ਵਿੱਚ ਘੱਟੋ ਘੱਟ 25% ਸੀਟਾਂ ਗਰੀਬ ਅਤੇ ਕਮਜ਼ੋਰ ਵਰਗ ਦੇ ਬੱਚਿਆਂ ਨੂੰ 2025-26 ਦੇ ਸੈਸ਼ਨ ਦੇ ਵਿੱਚ ਦਾਖਲਾ ਦਿਓ। 19 ਫਰਵਰੀ ਤੋਂ ਬਾਅਦ ਇੱਕ ਮਹੀਨਾ ਸਰਕਾਰ ਚੁੱਪ ਰਹੀ ਤੇ 20 ਮਾਰਚ 2025 ਨੂੰ ਕੈਬਨਿਟ ਡਿਸੀਜਨ ਕਰਕੇ ਉਹ ਜਿਹੜੀ ਸੀ ਰੂਲ 7.4 ਜਿਹੜਾ ਡਿਫੈਕਟ ਸੀ, ਉਹ ਡਿਫੈਕਟ ਦੂਰ ਕਰਤਾ ਤੇ ਪੰਜਾਬ ਸਰਕਾਰ ਨੇ, ਸੈਕਟਰੀ ਐਜੂਕੇਸ਼ਨ ਨੇ ਨੋਟੀਫਿਕੇਸ਼ਨ ਕੀਤੀ ਤੇ 21 ਮਾਰਚ 25 ਨੂੰ ਤੇ 24 ਮਾਰਚ 25 ਨੂੰ DPI ਨੇ ਵੀ ਥੱਲੇ ਆਰਡਰ DEO ਨੂੰ ਤੇ ਸਕੂਲਾਂ ਨੂੰ ਭੇਜਤੇ। ਪਰੰਤੂ ਹਾਲ ਤੱਕ ਜੋ ਬੱਚੇ ਨੇ ਦਾਖਲ ਹੋਣੇ ਬਣਦੇ ਸੀ, ਉਹ ਹਾਲ ਤੱਕ ਬੱਚੇ ਦਾਖਲ ਨਹੀਂ ਹੋਏ। ਸਰਕਾਰ, ਪ੍ਰਾਈਵੇਟ ਸਕੂਲ ਕਹਿੰਦੇ ਨੇ ਵੀ ਸਾਡੇ ਕੋਲ ਤਾਂ ਆਰਡਰ ਹੀ ਨਹੀਂ ਮਿਲੇ। ਤੇ ਇਹ ਜਿਹੜੀ ਹੈ, ਤੁਹਾਨੂੰ ਸਭ ਨੂੰ ਪਤਾ ਹੈ ਵੀ ਜਿਹੜੀ ਪ੍ਰਾਈਵੇਟ ਸਕੂਲਾਂ ਦੀ ਲੌਬੀ ਹੈ, ਇਹ ਵੱਡੇ ਵੱਡੇ ਬੰਦਿਆਂ ਦੇ ਸਕੂਲ ਨੇ। ਇਹ ਨਹੀਂ ਚਾਹੁੰਦੇ ਵੀ ਗਰੀਬ ਬੱਚੇ ਮਿਆਰੀ ਸਿੱਖਿਆ ਲੈ ਕੇ ਵਧੀਆ ਡਾਕਟਰ, ਇੰਜੀਨੀਅਰ, IAS ਅਫਸਰ ਬਣ ਸਕਣ। ਸੋ ਸਰਕਾਰਾਂ ਦੀ ਵੀ ਨੀਤ ਮਾੜੀ ਸੀ, ਪੋਲੀਟੀਕਲ ਪਾਰਟੀਆਂ, ਬਾਦਲ ਅਕਾਲੀ ਦਲ ਗਵਰਨਮੈਂਟ, ਉਸ ਤੋਂ ਬਾਅਦ ਕਾਂਗਰਸ ਗਵਰਨਮੈਂਟ ਹੈਡਡ ਬਾਈ ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਚੰਨੀ, ਤੇ ਹੁਣ ਜੋ ਸਰਦਾਰ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆਈ ਹੈ, ਐਜੂਕੇਸ਼ਨ ਤੇ ਹੈਲਥ ਦੇ ਮੁੱਦੇ ਪਰ ਆਈ ਹੈ, ਇਹਨਾਂ ਨੇ ਵੀ ਕੁਝ ਨਹੀਂ ਕੀਤਾ। ਤੇ ਹੁਣ ਕਹਿਣ ਦਾ ਮਤਲਬ ਇਹ ਹੈ, ਤੇ ਜਦੋਂ ਪ੍ਰਾਈਵੇਟ ਹੋਰ ਜਿਹੜੀਆਂ ਸਕੀਮਾਂ ਚੱਲਦੀਆਂ ਨੇ, ਉਹਨਾਂ ਸਕੀਮਾਂ 'ਚ ਗਵਰਨਮੈਂਟ, ਭਗਵੰਤ ਮਾਨ ਗਵਰਨਮੈਂਟ ਵੱਡੀਆਂ ਵੱਡੀਆਂ ਪੂਰੀਆਂ ਖਬਰਾਂ ਲਾਉਂਦੀ ਹੈ, ਉਹ ਆਪਣੇ ਪ੍ਰੈਸ ਨੂੰ ਦਿੰਦੀ ਹੈ ਵੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਪਰੰਤੂ ਇਸ ਮੁੱਦੇ ਪਰ ਜੋ ਇਹਨਾਂ ਨੂੰ ਕਰਨਾ ਬਣਦਾ ਸੀ, ਲੋਕਾਂ ਨੂੰ ਜਾਗਰੂਕ ਕਰਨਾ ਬਣਦਾ ਸੀ, ਜਿਹੜੇ ਮਾਪੇ ਨੇ ਉਹਨੂੰ ਦੱਸਣਾ ਬਣਦਾ ਸੀ ਤੇ ਐਡਮਿਸ਼ਨ ਕਮੇਟੀਆਂ ਬਣਾਉਣੀਆਂ ਬਣਦੀਆਂ ਸੀ, ਉਹ ਹਾਲ ਤੱਕ ਕੁਝ ਨਹੀਂ ਕੀਤਾ। ਤੇ ਬੱਚਿਆਂ ਨੇ ਕਿਵੇਂ ਅਪਲਾਈ ਕਰਨਾ ਹੈ ਐਪਲੀਕੇਸ਼ਨ ਫਾਰਮ, ਉਹਦੇ ਵਿੱਚ ਸਰਟੀਫਿਕੇਟ ਲੱਗਣੇ ਨੇ, ਕੋਈ ਇਨਕਮ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਜੋ ਡੇਟ ਆਫ ਬਰਥ ਦਾ ਇਹ ਲੱਗਣੇ ਸੀ, ਇਹਦੇ ਬਾਰੇ ਵੀ ਕਿਸੇ ਨੇ ਕੁਝ ਗਾਈਡ ਨਹੀਂ ਕੀਤਾ। ਤੇ ਲਗਭਗ 372 ਸਕੂਲ ਤਾਂ ਮੋਹਾਲੀ ਜ਼ਿਲ੍ਹੇ 'ਚ ਹੈ, ਪੰਜਾਬ ਦੇ ਵਿੱਚ ਲਗਭਗ 9500 ਸਕੂਲ ਹੈ। ਤੇ ਹਾਲ ਤੱਕ ਲੋਕਾਂ ਦੀ ਇਹ ਹੈ ਵੀ ਅਸੀਂ ਜਾਂਦੇ ਹਾਂ ਤੇ ਪ੍ਰਾਈਵੇਟ ਸਕੂਲ ਕਹਿੰਦੇ ਸਾਡੇ ਕੋਲ ਤਾਂ ਆਰਡਰ ਹੀ ਨਹੀਂ ਹੈਗੇ। ਕੋਈ ਕਹਿੰਦਾ ਵੀ ਸਾਡੀ ਫੀਸ ਦਾ ਰੀਇੰਬਰਸਮੈਂਟ ਦਾ ਕਿਆ ਬਣੂਗਾ। ਇਹ ਜਿਹੜੀ ਰੀਇੰਬਰਸਮੈਂਟ ਹੈ, ਇਹ ਪੰਜਾਬ ਸਰਕਾਰ ਨੇ ਕਰਨੀ ਹੈ ਨਾ ਗਰੀਬ ਬੱਚਿਆਂ ਦੀ। ਇਹ ਜਿਹੜਾ ਹੈ ਗਰੀਬ ਬੱਚੇ ਜਾਤ ਪਾਤ ਤੋਂ ਉੱਪਰ ਉੱਠ ਕੇ ਜੋ ਵੀ ਗਰੀਬ ਨੇ, ਕੋਈ ਦਲਿਤ ਦਾ ਹੈ, ਭਾਵੇਂ ਕੋਈ ਸ਼ਡਿਊਲ ਕਾਸਟ ਹੈ, ਭਾਵੇਂ ਕੋਈ ਬੈਕਵਰਡ ਕਲਾਸ ਦਾ ਹੈ, ਭਾਵੇਂ ਕੋਈ ਜੱਟ ਹੈ ਜਾਂ ਪੰਡਤ ਹੈ, ਕਿਸੇ ਜਾਤ ਦਾ ਹੋਵੇ ਤੇ ਕਿਸੇ ਧਰਮ ਦਾ ਹੋਵੇ, ਸਾਰੇ ਧਰਮਾਂ ਤੋਂ ਵੀ ਉੱਪਰ ਉੱਠ ਕੇ ਇਹ ਬੱਚਿਆਂ ਨੂੰ ਪੜ੍ਹਾਉਣਾ ਬਣਦਾ ਸੀ। ਪਰ ਬਹੁਤ ਦੁੱਖ ਦੀ ਗੱਲ ਹੈ ਵੀ ਹਾਈ ਕੋਰਟ ਦੇ ਆਰਡਰ ਹੋਣ ਦੇ ਬਾਵਜੂਦ ਵੀ ਅਜਾਂ ਵੀ ਭਗਵੰਤ ਮਾਨ ਸਰਕਾਰ ਇਸ ਪਰ ਕੁਝ ਨਹੀਂ ਕਰ ਰਹੀ। ਇਹ ਸਿਰਫ ਨੋਟੀਫਿਕੇਸ਼ਨ ਕਰਨ ਨਾਲ ਕੰਮ ਨਹੀਂ ਚੱਲਦਾ, ਥੱਲੇ ਲੋਕਾਂ ਨੂੰ ਜਾਗਰੂਕ ਵੀ ਕਰਨਾ ਚਾਹੀਦਾ ਹੈ, ਐਪਲੀਕੇਸ਼ਨਾਂ ਲੈਣੀਆਂ ਚਾਹੀਦੀਆਂ, ਐਡਮਿਸ਼ਨ ਕਮੇਟੀਆਂ ਬਣਾਉਣੀਆਂ ਚਾਹੀਦੀਆਂ ਤੇ ਇਹਨਾਂ ਨੂੰ ਮੋਨੀਟਰਿੰਗ ਵੀ ਕਰਨੀ ਚਾਹੀਦੀ ਹੈ ਵੀ ਕਿੰਨੇ ਬੱਚੇ ਦਾਖਲ ਹੋ ਗਏ, ਕਿੰਨੇ ਨਹੀਂ ਹੋਏ। ਇੱਕ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜਦੋਂ ਇਹ ਜਿਹੜੇ ਸਿੱਖਿਆ ਦਾ ਅਧਿਕਾਰ ਕਾਨੂੰਨ 2009 ਬਣਿਆ ਸੀ, ਇਹਨਾਂ ਸਕੂਲਾਂ ਨੇ ਐਕਟ ਦੇ ਥੱਲੇ, ਆਹ ਐਕਟ ਹੈ ਆਰਟੀਈ ਐਕਟ, ਸਿੱਖਿਆ ਦਾ ਅਧਿਕਾਰ ਕਾਨੂੰਨ 2009, ਤੇ ਇਹਦੇ ਵਿੱਚ ਇਹਨਾਂ ਸਕੂਲਾਂ ਨੇ ਮਾਨਤਾ ਲੈਣ ਲਈ, ਰੈਕਗਨੀਸ਼ਨ ਸਰਟੀਫਿਕੇਟ ਲੈਣ ਲਈ ਲਿਖ ਕੇ ਦਿੱਤਾ ਸੀ ਵੀ ਅਸੀਂ 25% ਗਰੀਬ ਅਤੇ ਕਮਜ਼ੋਰ ਵਰਗ ਦੇ ਬੱਚੇ ਦਾਖਲ ਕਰੂੰਗੇ। ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਹੈ ਜ਼ਿਲ੍ਹਿਆਂ ਦੇ ਐਲੀਮੈਂਟਰੀ ਨੇ, ਉਹਨਾਂ ਨੇ ਰੈਕਗਨੀਸ਼ਨ ਸਰਟੀਫਿਕੇਟ ਦੇਤਾ, ਮਾਨਤਾ ਦੇਤੀ, ਉਹਦੇ 'ਚ ਕੋਈ ਸ਼ਰਤਾਂ ਲਾਈਆਂ, ਉਹਨਾਂ ਵਿੱਚ ਇੱਕ ਸ਼ਰਤ ਇਹ ਵੀ ਸੀ ਵੀ ਤੁਸੀਂ 25% ਬੱਚੇ ਦਾਖਲ ਕਰਨੇ ਹਨ। ਪਰ ਮੈਨੂੰ ਦੱਸੋ, ਜਦੋਂ ਸ਼ਰਤ ਲਾਤੀ, ਚੈੱਕ ਕਿਹਨੇ ਕਰਨੀ ਸੀ? ਚੈੱਕ ਪੰਜਾਬ ਸਰਕਾਰ ਨੇ, ਐਜੂਕੇਸ਼ਨ ਮਹਿਕਮੇ ਨੇ ਕਰਨੀ ਸੀ, ਜ਼ਿਲ੍ਹਾ ਸਿੱਖਿਆ ਅਫਸਰ ਨੇ ਕਰਨੀ ਸੀ, ਕਿਸੇ ਨੇ ਚੈੱਕ ਨਹੀਂ ਕੀਤੀ। ਤੇ ਇਹ ਜਿਹੜੇ ਸਕੂਲ ਨੇ ਬਾਗੀ ਹੋਏ ਵੇ ਨੇ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ। ਇਹ ਜਿਵੇਂ ਕਹਿੰਦੇ ਵਿੱਦਿਆ ਵਿਚਾਰੀ ਪਰਉਪਕਾਰੀ, ਧੱਕੇ ਚੜ੍ਹ ਗਈ ਜ਼ੁਲਮੀ ਵਪਾਰੀ। ਇਹ ਵਪਾਰ ਕਰ ਰਹੇ ਨੇ। ਤੇ ਹਾਲਾਂਕਿ ਜਿਹੜਾ ਐਕਟ ਹੈ ਦੇ ਵਿੱਚ ਲਿਖਿਆ ਹੈ ਵੀ ਨੋ ਪ੍ਰੋਫਿਟ ਨੋ ਲਾਸ, ਵੀ ਇਹ ਸੇਵਾ ਹੈ, ਇਹ ਕੋਈ ਵਪਾਰ ਨਹੀਂ ਹੈ, ਪਰ ਕਰ ਰਹੇ ਨੇ ਫਿਰ ਵੀ ਵਪਾਰ। ਇਹ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਵੀ ਜੋ ਪੋਲੀਟੀਕਲ ਲੀਡਰ ਵੀ ਨੇ, ਉਹ ਵੀ ਚੁੱਪ ਨੇ, ਸੰਸਥਾਵਾਂ ਵੀ ਬਹੁਤੀਆਂ ਇਸ ਪਰ ਉਹ ਨਹੀਂ ਕਰ ਰਹੀਆਂ। ਤੇ ਸਾਨੂੰ ਜਾਗਰੂਕ ਕਰਨ ਦੇ ਲਈ ਲੋਕਾਂ ਜਾਣਾ ਬਣਦਾ ਹੈ। ਮੈਂ ਬੇਨਤੀ ਕਰੂੰਗਾ ਵੀ ਜਿਹੜੇ ਐਮਐਲਏ ਸਾਹਿਬਾਨ ਨੇ, ਜਿਹੜੇ ਐਮਸੀ ਨੇ, ਪ੍ਰਧਾਨ ਨੇ, ਸਰਪੰਚ ਨੇ, ਪੰਚ ਨੇ ਪੂਰੇ ਪਿੰਡਾਂ ਦੇ ਵਿੱਚ, ਇਹਨਾਂ ਨੂੰ ਲੋਕਾਂ ਕੋਲ ਜਾਣਾ ਬਣਦਾ ਹੈ, ਲੋਕਾਂ ਦੇ ਫਾਰਮ ਭਰਾਉਣੇ ਬਣਦੇ ਹੈ। ਜਦੋਂ ਇਹ ਵੋਟਾਂ ਵਾਸਤੇ ਜਾਂਦੇ ਹੈ, ਹੁਣ ਕਿਉਂ ਨਹੀਂ ਜਾਂਦੇ? ਇਹਨਾਂ ਨੂੰ ਹੁਣ ਵੀ ਨਿਕਲਣਾ ਚਾਹੀਦਾ ਹੈ। ਪੂਰੇ ਪੰਜਾਬ ਵਿੱਚ, ਪੂਰੇ ਪਿੰਡਾਂ ਚੋਂ, ਸ਼ਹਿਰਾਂ ਚੋਂ, ਗਲੀਆਂ ਚੋਂ ਜੋ ਗਰੀਬ ਬੱਚੇ ਨੇ, ਉਹਨਾਂ ਦੇ ਐਪਲੀਕੇਸ਼ਨ ਫਾਰਮ ਭਰਾ ਕੇ ਤੇ ਦਾਖਲੇ ਕਰਾਉਣੇ ਬਣਦੇ ਹੈ। ਸੋ ਦੇਖੋ, 1 ਅਪ੍ਰੈਲ ਤੋਂ ਵਿੱਦਿਅਕ ਵਰ੍ਹਾ ਸ਼ੁਰੂ ਹੋ ਗਿਆ ਤੇ ਵਿੱਦਿਅਕ ਵਰ੍ਹਾ ਸ਼ੁਰੂ ਹੋ ਗਿਆ, ਜੇ ਤੁਸੀਂ ਬੱਚਿਆਂ ਨੂੰ ਹੁਣ ਵੀ ਲੇਟ ਕਰੋਗੇ, ਉਹ ਪੜ੍ਹਾਈ ਵਿੱਚ ਲੇਟ ਹੋਣਗੇ। ਉਹ ਪਹਿਲਾਂ ਹੀ ਵਿਚਾਰੇ ਗਰੀਬ ਬੱਚੇ ਜਿਹੜੇ ਹੈ, ਉਹਨਾਂ ਨੂੰ ਪਹਿਲਾਂ ਹੀ ਮਿਆਰੀ ਸਿੱਖਿਆ ਤੋਂ ਦੂਰ ਕੀਤਾ ਹੋਇਆ ਹੈ। ਸੋ ਲੱਖਾਂ ਬੱਚੇ, 10 ਲੱਖ ਤੇ ਉੱਪਰ ਬੱਚੇ ਮਿਆਰੀ ਸਿੱਖਿਆ ਤੋਂ ਵਾਂਝੇ ਰਹਿ ਗਏ। ਹੁਣ ਮਤਲਬ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਵੀ ਮਾਨ ਸਾਹਿਬ, ਤੁਹਾਡੀ ਸਰਕਾਰ ਹੈਲਥ ਤੇ ਐਜੂਕੇਸ਼ਨ ਦੇ ਮੁੱਦਿਆਂ ਪਰ ਆਈ ਹੈ, ਤੁਸੀਂ ਐਜੂਕੇਸ਼ਨ ਪਰ ਕੰਮ ਕਰੋ। ਹੁਣ ਵਿੱਦਿਆ ਵਰ੍ਹੇ ਨੂੰ ਸਾਰੇ ਕਮੇਟੀਆਂ ਬਣਾਓ, ਐਡਮਿਸ਼ਨ ਕਮੇਟੀਆਂ ਬਣਾਓ, ਘਰ ਘਰ ਜਾਓ, ਜਿਵੇਂ ਤੁਸੀਂ ਵੋਟਾਂ 'ਚ ਘੁੰਮਦੇ ਆ, ਫਿਰ ਤਾਂ ਲੋਕ ਲੱਗਣਗੇ, ਨਹੀਂ ਤਾਂ ਮੈਨੂੰ ਕੋਈ ਝਿਜਕ ਨਹੀਂ ਇਸ ਗੱਲ ਕਹਿਣ 'ਚ, ਲੋਕ ਤੁਹਾਨੂੰ ਸਵਾਲ ਕਰਨਗੇ ਆਉਂਦੀਆਂ ਵੋਟਾਂ 'ਚ, ਜਦੋਂ ਵੀ ਵੋਟਾਂ ਹੋਣਗੀਆਂ ਕੋਈ ਹੁਣ, ਉਹਨਾਂ ਵਿੱਚ ਸਵਾਲ ਕਰਨਗੇ ਤੇ ਤੁਹਾਡੀ ਪਾਰਟੀ ਨੂੰ ਘਾਟਾ ਪਊਗਾ। ਮੈਨੂੰ ਇਸ 'ਚ ਕੋਈ ਝਿਜਕ ਨਹੀਂ ਹੈ ਕਹਿਣ ਦੀ ਵੀ ਤੁਹਾਡੇ ਵਾਸਤੇ ਇਹ ਜਿਹੜਾ ਮੁੱਦਾ ਹੈ, ਇਹ ਬੜਾ ਲਾਭਦਾਇਕ ਹੋਊਗਾ ਜੇ ਗਰੀਬ ਬੱਚਿਆਂ ਨੂੰ ਤੁਸੀਂ ਮਿਆਰੀ ਸਿੱਖਿਆ ਪੂਰੇ ਸਾਰੇ ਪ੍ਰਾਈਵੇਟ ਸਕੂਲਾਂ 'ਚ ਪ੍ਰੀ ਨਰਸਰੀ ਤੋਂ ਲੈ ਕੇ 8ਵੀਂ ਤੱਕ ਦਾਖਲੇ ਦਵਾ ਕੇ ਘਰ ਘਰ ਜਾ ਕੇ ਸਕੂਲਾਂ 'ਚ ਮਿਆਰੀ ਸਿੱਖਿਆ ਦਓਗੇ, ਕੁਆਲਿਟੀ ਐਜੂਕੇਸ਼ਨ ਦਓਗੇ। ਧੰਨਵਾਦ।